26 ਦਸੰਬਰ ਤੋਂ ਰੇਲ ਦਾ ਸਫ਼ਰ ਹੁਣ ਹੋਣ ਜਾ ਰਿਹਾ ਹੈ ਮਹਿੰਗਾ। ਭਾਰਤੀ ਰੇਲਵੇ ਨੇ ਯਾਤਰੀ ਕਿਰਾਏ ਵਿੱਚ ਬਦਲਾਅ ਦਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਰੇਲਵੇ ਨੇ ਕਿਰਾਇਆ ਤਰਕ ਸੰਗਤੀਕਰਨ ਦਾ ਨਾਮ ਦਿੱਤਾ ਹੈ। ਸਭ ਤੋਂ ਵੱਡੀ ਗੱਲ, ਇਹ ਵਾਧਾ ਰੋਜ਼ਾਨਾ ਯਾਤਰੀਆਂ ਜਾਂ ਫਿਰ ਛੋਟੀ ਦੂਰੀ ਦੀ ਯਾਤਰਾ ਕਰਨ ਵਾਲਿਆਂ ਨੂੰ ਨਹੀਂ ਲੱਗੇਗਾ। ਇਹ ਬਦਲਾਅ ਮੁੱਖ ਤੌਰ ਉੱਤੇ ਲੰਬੀ ਦੂਰੀ ਦੇ ਯਾਤਰੀਆਂ ਦੇ ਲਈ ਕੀਤਾ ਗਿਆ ਹੈ। ਜੇ ਤੁਸੀਂ ਜਨਰਲ ਕਲਾਸ ਵਿੱਚ 215 ਕਿਲੋਮੀਟਰ ਤੋਂ ਜ਼ਿਆਦਾ ਯਾਤਰਾ ਕਰਦੇ ਹੋ, ਤਾਂ ਕਿਰਾਏ ਵਿੱਚ 1 ਪੈਸਾ ਪ੍ਰਤੀ ਕਿਲੋਮੀਟਰ ਵਾਧਾ ਹੋਵੇਗਾ। ਮੇਲ ਜਾਂ ਫਿਰ ਐਕਸਪ੍ਰੈਸ ਟ੍ਰੇਨਾਂ ਦੀ ਨਾਨ ਏਸੀ ਕਲਾਸ ਵਿੱਚ ਇਹ ਵਾਧਾ 2 ਪੈਸੇ ਪ੍ਰਤੀ ਕਿਲੋਮੀਟਰ ਹੋਵੇਗਾ। ਏਸੀ ਕਲਾਸ ਵਿੱਚ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਵੀ 2 ਪੈਸੇ ਪ੍ਰਤੀ ਕਿਲੋਮੀਟਰ ਵੱਧ ਦੇਣਾ ਪਵੇਗਾ। ਇੱਕ ਸਧਾਰਨ ਉਦਾਹਰਣ ਨਾਲ ਸਮਝੋ, ਜੇ ਤੁਸੀਂ 500 ਕਿਲੋਮੀਟਰ ਨਾਨ ਏਸੀ ਵਿੱਚ ਯਾਤਰਾ ਕਰ ਰਹੇ ਹੋ, ਤਾਂ ਤੁਹਾਡੀ ਟਿਕਟ ਸਿਰਫ 10 ਰੁਪਏ ਵਧੇਗੀ। ਛੋਟਾ ਜਿਹਾ ਵਾਧਾ, ਪਰ ਰੇਲਵੇ ਨੂੰ ਇਸ ਦੇ ਨਾਲ ਲਗਭਗ 600 ਕਰੋੜ ਰੁਪਏ ਵਾਧੂ ਆਮਦਨੀ ਦੀ ਉਮੀਦ ਹੈ। ਦੂਜੇ ਪਾਸੇ ਓਪਨ ਕਰੀਏ ਟ੍ਰੇਨਾਂ ਵਿੱਚ ਮਾਸਿਕ ਸੀਜ਼ਨ ਟਿਕਟਾਂ ਉੱਤੇ ਕੋਈ ਅਸਰ ਨਹੀਂ। ਜਨਰਲ ਕਲਾਸ ਵਿੱਚ 215 ਕਿਲੋਮੀਟਰ ਤੱਕ ਯਾਤਰਾ ਕਰਨ ਵਾਲੇ ਵੀ ਬਿਲਕੁਲ ਬੇਫਿਕਰ ਰਹਿ ਸਕਦੇ ਨੇ, ਉਹਨਾਂ ਲਈ ਕੋਈ ਵਾਧਾ ਨਹੀਂ ਕੀਤਾ ਗਿਆ। ਰੇਲਵੇ ਦਾ ਕਹਿਣਾ ਹੈ ਕਿ ਇਹ ਕਦਮ ਮਜਬੂਰੀ ਦੇ ਵਿੱਚ ਚੁੱਕਿਆ ਗਿਆ ਹੈ। ਮੈਨ ਪਾਵਰ ਖਰਚ 1,15,000 ਕਰੋੜ ਰੁਪਏ ਅਤੇ ਪੈਨਸ਼ਨ ਦਾ ਬੋਝ 60,000 ਕਰੋੜ ਰੁਪਏ ਤੱਕ ਪਹੁੰਚ ਚੁੱਕਿਆ ਹੈ। 2024-2025 ਵਿੱਚ ਸੰਚਾਲਨ ਦੀ ਕੁੱਲ ਲਾਗਤ 2,63,000 ਕਰੋੜ ਤੋਂ ਜ਼ਿਆਦਾ ਹੋਣ ਦਾ ਅਨੁਮਾਨ ਹੈ। ਸੁਰੱਖਿਆ ਅਤੇ ਸੇਵਾਵਾਂ ਵਿੱਚ ਸੁਧਾਰ ਲਈ ਵਾਧੂ ਫੰਡ ਦੀ ਲੋੜ ਦੇ ਕਰਕੇ ਹੀ ਲੰਬੀ ਦੂਰੀ ਦੇ ਯਾਤਰੀਆਂ ਤੋਂ ਇਹ ਮਾਮੂਲੀ ਵਾਧਾ ਲਿਆ ਜਾ ਰਿਹਾ ਹੈ। 26 ਦਸੰਬਰ ਤੋਂ ਰੇਲ ਦਾ ਸਫ਼ਰ ਹੁਣ ਹੋਣ ਜਾ ਰਿਹਾ ਹੈ ਮਹਿੰਗਾ। ਭਾਰਤੀ ਰੇਲਵੇ ਨੇ ਯਾਤਰੀ ਕਿਰਾਏ ਵਿੱਚ ਬਦਲਾਅ ਦਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਰੇਲਵੇ ਨੇ ਕਿਰਾਇਆ ਤਰਕ ਸੰਗਤੀਕਰਨ ਦਾ ਨਾਮ ਦਿੱਤਾ ਹੈ। ਸਭ ਤੋਂ ਵੱਡੀ ਗੱਲ, ਇਹ ਵਾਧਾ ਰੋਜ਼ਾਨਾ ਯਾਤਰੀਆਂ ਜਾਂ ਫਿਰ ਛੋਟੀ ਦੂਰੀ ਦੀ ਯਾਤਰਾ ਕਰਨ ਵਾਲਿਆਂ ਨੂੰ ਨਹੀਂ ਲੱਗੇਗਾ। ਇਹ ਬਦਲਾਅ ਮੁੱਖ ਤੌਰ ਉੱਤੇ ਲੰਬੀ ਦੂਰੀ ਦੇ ਯਾਤਰੀਆਂ ਦੇ ਲਈ ਕੀਤਾ ਗਿਆ ਹੈ। ਜੇ ਤੁਸੀਂ ਜਨਰਲ ਕਲਾਸ ਵਿੱਚ 215 ਕਿਲੋਮੀਟਰ ਤੋਂ ਜ਼ਿਆਦਾ ਯਾਤਰਾ ਕਰਦੇ ਹੋ, ਤਾਂ ਕਿਰਾਏ ਵਿੱਚ 1 ਪੈਸਾ ਪ੍ਰਤੀ ਕਿਲੋਮੀਟਰ ਵਾਧਾ ਹੋਵੇਗਾ। ਮੇਲ ਜਾਂ ਫਿਰ ਐਕਸਪ੍ਰੈਸ ਟ੍ਰੇਨਾਂ ਦੀ ਨਾਨ ਏਸੀ ਕਲਾਸ ਵਿੱਚ ਇਹ ਵਾਧਾ 2 ਪੈਸੇ ਪ੍ਰਤੀ ਕਿਲੋਮੀਟਰ ਹੋਵੇਗਾ। ਏਸੀ ਕਲਾਸ ਵਿੱਚ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਵੀ 2 ਪੈਸੇ ਪ੍ਰਤੀ ਕਿਲੋਮੀਟਰ ਵੱਧ ਦੇਣਾ ਪਵੇਗਾ। ਇੱਕ ਸਧਾਰਨ ਉਦਾਹਰਣ ਨਾਲ ਸਮਝੋ, ਜੇ ਤੁਸੀਂ 500 ਕਿਲੋਮੀਟਰ ਨਾਨ ਏਸੀ ਵਿੱਚ ਯਾਤਰਾ ਕਰ ਰਹੇ ਹੋ, ਤਾਂ ਤੁਹਾਡੀ ਟਿਕਟ ਸਿਰਫ 10 ਰੁਪਏ ਵਧੇਗੀ। ਛੋਟਾ ਜਿਹਾ ਵਾਧਾ, ਪਰ ਰੇਲਵੇ ਨੂੰ ਇਸ ਦੇ ਨਾਲ ਲਗਭਗ 600 ਕਰੋੜ ਰੁਪਏ ਵਾਧੂ ਆਮਦਨੀ ਦੀ ਉਮੀਦ ਹੈ। ਦੂਜੇ ਪਾਸੇ ਓਪਨ ਕਰੀਏ ਟ੍ਰੇਨਾਂ ਵਿੱਚ ਮਾਸਿਕ ਸੀਜ਼ਨ ਟਿਕਟਾਂ ਉੱਤੇ ਕੋਈ ਅਸਰ ਨਹੀਂ। ਜਨਰਲ ਕਲਾਸ ਵਿੱਚ 215 ਕਿਲੋਮੀਟਰ ਤੱਕ ਯਾਤਰਾ ਕਰਨ ਵਾਲੇ ਵੀ ਬਿਲਕੁਲ ਬੇਫਿਕਰ ਰਹਿ ਸਕਦੇ ਨੇ, ਉਹਨਾਂ ਲਈ ਕੋਈ ਵਾਧਾ ਨਹੀਂ ਕੀਤਾ ਗਿਆ। ਰੇਲਵੇ ਦਾ ਕਹਿਣਾ ਹੈ ਕਿ ਇਹ ਕਦਮ ਮਜਬੂਰੀ ਦੇ ਵਿੱਚ ਚੁੱਕਿਆ ਗਿਆ ਹੈ। ਮੈਨ ਪਾਵਰ ਖਰਚ 1,15,000 ਕਰੋੜ ਰੁਪਏ ਅਤੇ ਪੈਨਸ਼ਨ ਦਾ ਬੋਝ 60,000 ਕਰੋੜ ਰੁਪਏ ਤੱਕ ਪਹੁੰਚ ਚੁੱਕਿਆ ਹੈ। 2024-2025 ਵਿੱਚ ਸੰਚਾਲਨ ਦੀ ਕੁੱਲ ਲਾਗਤ 2,63,000 ਕਰੋੜ ਤੋਂ ਜ਼ਿਆਦਾ ਹੋਣ ਦਾ ਅਨੁਮਾਨ ਹੈ। ਸੁਰੱਖਿਆ ਅਤੇ ਸੇਵਾਵਾਂ ਵਿੱਚ ਸੁਧਾਰ ਲਈ ਵਾਧੂ ਫੰਡ ਦੀ ਲੋੜ ਦੇ ਕਰਕੇ ਹੀ ਲੰਬੀ ਦੂਰੀ ਦੇ ਯਾਤਰੀਆਂ ਤੋਂ ਇਹ ਮਾਮੂਲੀ ਵਾਧਾ ਲਿਆ ਜਾ ਰਿਹਾ ਹੈ।